ਹੁਣ ਤਾਂ ਪੈ ਜਾਣੀ ਸੀ ਉਹਨੇ।
ਨਹੀਂ ਕਰ। ਤੁਸੀਂ ਨਿਆਣਿਆਂ ਨੂੰ ਭੇਜ ਕੇ ਨਾ ਕੱਢਿਓ ਬਾਹਰ। ਯੂਰਾ, ਇਹ ਸ਼ਾਵਰ ਨਾ ਖੇਡ। ਯੂਰਾ ਆਇਆ, ਤੈਨੂੰ ਗਿੱਲਾ ਕਰ ਦੇਣਾ ਇਹਨੇ। ਆਹ ਦੇਖੋ ਯੂਰਾ, ਨੋ ਯੂਰਾ, ਮੈਂ ਵੀ ਏਦਾਂ ਹੀ ਕਰਦੀ ਹਾਂ। ਹੁਣ ਗਿੱਲਾ ਹੋ ਗਿਆ ਰੱਜੀ, ਬਸ ਕਰ। ਇਹ ਆ ਵੀ, ਆ ਵੀ, ਆ ਵੀ ਇੱਕ ਕਮਲਾ ਹੋਰ ਆਇਆ। ਜਾ ਵੀ ਅੰਦਰ ਆ। ਭੈਣੇ, ਇੱਕ ਵਾਰ ਮੰਮੀ ਨੂੰ ਕੀ ਮੈਂ ਦੱਸ ਦਿੱਤਾ। ਐਦਾਂ ਕਿੰਨੇ ਸੋਹਣੇ ਲੱਗਦੇ ਵਿੱਚ।
ਇਹਦੇ ਨੂੰ ਮੈਂ ਰਿੜਕਦੀ ਆ ਜਿਹੜਾ ਇੰਨਾ ਕੁ ਮੱਖਣ
ਉਹ ਕਮਲਿਓ, ਆਹ ਦੇਖ ਲਾ, ਇਹਨੇ ਵੀਡੀਓ ਤਾਂ ਬਣਾਣੀ ਨਹੀਂ ਹੈਗੀ, ਸੱਤ ਚੀਜ਼ ਹੀ ਖੋਲੀ।
ਇਹ ਆਲੂ ਭੁਜੀਆ ਸਾਂਭ ਕੇ ਬਹਿ ਗਿਆ ਸਾਰਾ।
ਓਏ ਖਾ ਲਿਆ, ਉਹਦੇ ਲਈ ਵਿਚਾਰੇ ਨੇ ਛੱਡਿਆ ਕੀ।
ਇੱਕ ਮਿੰਟ ਚੋਂ ਇੰਨਾ ਕੀ ਨਿਕਲਿਆ? ਤੂੰ ਤਾਂ ਦੋ ਓਏ ਚੱਜ ਨਾਲ ਮੈਂ ਤਾਂ ਕੰਗਾਂ ਬੜੀਆਂ ਕੀਤੀਆਂ।
ਖਤਮ।
ਦੋਨੋਂ ਹੀ ਪਾ ਲੈ।
ਗੋਰੀ, ਥੋੜਾ ਇੱਧਰ ਹੋ ਜਾ, ਵੀਡੀਓ ਚ ਪੂਰਾ ਵੀ ਨਹੀਂ ਆਉਂਦਾ।
ਆਹ ਕੱਲੀ ਵਾਲਿਓ ਤਵਾ।
ਇੱਥੇ ਵੀ ਗਰਮ ਕਰ।
ਨਹੀਂ ਨਹੀਂ, ਕਾਲੀ ਨਹੀਂ, ਹੱਥ ਤੇ ਰੱਖ।
ਮੈਂ ਬਸ। ਮੈਂ ਤਾਂ ਵੀਡੀਓ ਬਣਾ
ਹੱਥ ਤੇ ਰੱਖ, ਹੱਥ ਤੇ ਰੱਖ।
ਕਿਆ?
ਸੇਮੀ।
ਅੱਛਾ, ਸੇਮੀ ਐ।
ਮੇਰੀ ਚੱਲਣੀ ਨਹੀਂ ਵੀਡੀਓ।
ਆ ਲੈ, ਕਹਿੰਦਾ ਨਿਕਲੇ ਨਹੀਂ। ਚਲ।
ਗਾਇਸ, ਤੁਹਾਨੂੰ ਅੱਜ
ਆ ਵੀ ਲਾ ਦੇ ਦੋ।
ਵਾਹ ਬੱਲੀ।
ਗੋਰੀ।
ਆ ਵੀ ਚੱਕ ਲੈ।
ਗੋਰੀ।
ਸਫਾਈਆਂ ਚੱਲ ਰਹੀਆਂ ਆ। ਆ ਯੂਰੋ, ਆ ਦੇਖੋ, ਆ ਦੇਖੋ ਮੁੰਡਾ। ਡਾਲਰ।
ਆ ਵੀ ਫ੍ਰੀ ਹੀ ਆ ਨਾ।
ਦੇਖੋ ਵੀ ਦੇਖੋ, ਇੱਧਰ ਦੋ ਸਫਾਈ ਕਰਮਚਾਰੀ।
ਫਿਰ ਕੀ ਸਫਾਈ ਕਰਾ ਕਰੋਗਾ?
ਓਏ ਨਾੜਾ ਦੇ ਆ।
ਕਰੋ। ਆ ਕੀ ਆ? ਇਹਦਾ ਕੀ ਆ?
ਉਹਦਾ ਫੈਦਰ।
ਆ ਕਿਹਦੀ ਚਾਬੀ ਆ? ਫਰਿੱਜ ਦੀ?
ਆਹੋ, ਉਹਦੇ ਵਿੱਚ।
ਫਰਿੱਜ ਸੱਟੇ ਨੂੰ।
ਨਾ, ਡੱਬੇ 'ਚ ਹੀ।
ਸਰਵਰ ਖਰਾਬ ਆ, ਇਹ ਛੱਡ ਦੇ ਰੱਖਣੇ।
ਸ਼ੂਟ ਤੋਂ ਬਾਅਦ ਸਫਾਈਆਂ,
ਮੇਨ ਤਾਰ ਨੂੰ ਜੋੜ ਲੱਗੇ ਹੋਆ।
ਸਫਾਈਆਂ ਦਾ ਕੰਮ ਸ਼ੁਰੂ। ਦੇਖੋ ਜੀ, ਅੱਜ ਚੱਲ ਰਹੀਆਂ ਸਫਾਈਆਂ। ਸ਼ੂਟ ਤੋਂ ਬਾਅਦ ਆਪਾਂ ਸਫਾਈਆਂ ਕਰਨ ਲੱਗ ਗਏ ਤੇ 8:15 ਹੋ ਗਏ ਰਾਤ ਦੇ। ਤੇ ਆਪਾਂ ਅੱਜ ਲਿਆਂਦੇ ਬਰਗਰ, ਬਰਗਰ ਤੇ ਲਓ ਜੀ। ਹੁਣ ਆਪਾਂ ਸਫਾਈ ਦੇ ਨਾਲ ਨਾਲ ਯੂਰੋ ਦੀ ਵੀ ਸਫਾਈ ਕਰ ਦਈਏ ਥੋੜੀ ਜਿਹੀ। ਹੈਂ ਪਿੱਜੂ, ਇਹਦੇ ਕੰਘੀ ਕਰਦੀ ਹੈ। ਮੈਂ ਕਿਹਾ ਅੱਜ ਸਵੇਰ ਦਾ ਬੌਂਦਲਿਆ ਪਿਆ ਆ। ਕਰੀਏ ਕੰਘੀ? ਹੈਂ, ਕੰਘੀ ਕਰਦਾ? ਚੱਲ ਕੰਘੀ ਕਰੀਏ। ਪਹਿਲੇ ਮੂੰਹ ਬਣਾ ਲਿਆ ਤੂੰ। ਚੱਲ ਫਿਰ ਗੁੱਡ ਬॉय ਬਣਾ ਦਈਏ ਨੰਨੇ ਨੂੰ, ਗੁੱਡ ਬॉय ਬਣਾ ਦਈਏ। ਆਹ ਦੇ ਮੇਰਾ ਯੂਰੋ, ਆਹ ਦੇ ਯੂਰੋ। ਕਿਹਨੇ ਕਰਾਣੀ ਹੈ? ਨਾ ਗੁੱਸਾ ਨਹੀਂ ਕਰਨਾ, ਸੋਹਣਾ ਬੱਚਾ ਬਣਾਉਣਾ ਹੈ। ਰੌਲਾ ਕਿੱਦਾਂ ਪਾਇਆ ਸੀ ਉੱਧਰ? ਓ ਮੇਰਾ ਗੁੱਡ ਬॉय, ਓ ਮੇਰਾ ਗੁੱਡ ਬॉय।
ਹਾਂ,
ਨਹੀਂ, ਗੁੱਸਾ ਨਹੀਂ, ਗੁੱਸਾ ਥੋੜੀ ਕਰੀਦਾ। ਉਹ ਗੁੱਸਾ ਨਹੀਂ ਕਰਦਾ। ਉਹ ਦੇਖੋ ਗੁੱਸਾ, ਦੇਖੋ ਇਹਦਾ ਗੁੱਸਾ ਦੇਖ ਲਓ, ਹਾਲ ਦੇਖ ਲਓ ਇਹਦੇ ਹਾਲ।
ਥੱਪੜ ਖਾਣੇ ਆ।
ਇਹਦੇ ਕੰਘੀ ਕਰਤੀ, ਪਰ ਬਹੁਤ ਜ਼ਿਆਦਾ ਜ਼ਹਿਰੀਲਾ ਇਹਦੇ ਤੇ ਇੱਕ ਬਿੱਲੀ ਵਾਂਗੂ ਪੈਂਦਾ ਇਹ, ਦੰਦੀਆਂ ਜੀਆਂ ਵੱਢਦਾ।
ਹੋਰ
ਚੱਲ ਯੂਰੇ ਜਾ ਹੁਣ, ਚੱਲ ਆ ਜਾ, ਫੇਰ ਕਰ ਦਵਾਂ ਕੰਘੀ। ਚੱਲ ਆ ਜਾ। ਆਹ ਦੇ ਕਿੱਦਾਂ ਪੈਂਦਾ, ਗੁੱਸਾ ਤਾਂ ਤੈਨੂੰ ਬਹੁਤ ਆਉਂਦਾ।
ਚੀਜੀ।
ਚੱਲ ਆ ਜਾ। ਪਾਣੀ ਰੁਕ ਜਾ, ਰੁਕ ਜਾ ਗੁਰ, ਚੱਕੀ ਚੱਕੀ ਪਾਣੀ ਦੁਬਾਰਾ ਭਰੀ। ਆਹ ਡੋਲ ਦੇ ਉੱਪਰੋਂ ਉਧਰ ਰੱਖ, ਇੱਧਰ ਨੂੰ ਲਿਆ ਡਿਸਪੈਂਸਰ ਇਹਦੀ, ਆਹ ਡੋਲ ਕੇ ਇੱਧਰ ਨੂੰ ਲਿਆ। ਚੱਲ ਆ ਜਾ ਯੂਰੇ, ਆ ਜਾ ਇੱਧਰ, ਆ ਜਾ ਇੱਧਰ, ਪਾਣੀ ਦਿੰਨੇ ਆ। ਆ ਜਾ ਲੈ ਬੱਚੇ, ਆ ਜਾ, ਲਓ ਆ ਜਾ, ਇੱਧਰ ਰੱਖ ਦੇ। ਪੀਲਾ ਪੀਲਾ। ਚੱਲ ਆ ਡੁੱਲੂ, ਚਲੀਏ, ਛੇਤੀ ਉੱਠ ਜਾ। ਚੱਲ ਆਏ ਚਲੀਏ। ਉਹ ਛੇਤੀ ਆ ਜਾ, ਕੰਘੀ ਕਰਨੀ ਕੁੱਟ ਤੇ ਚਲੀਏ, ਛੇਤੀ ਆ ਜਾ।
ਆ ਵੀ ਦੇਖ ਲਈ
ਚਲੋ ਚਲੋ ਚਲੋ, ਗੁੱਡ ਬॉय।
ਆ ਵੀ ਦੇਖ ਲਈਏ।
ਚੱਲ ਡੁੱਲੂ। ਗੁਰਪ੍ਰੀਤ, ਆਵਾਜ਼ ਬੰਦ। ਚਲੋ ਅੱਜ ਡੁੱਲੇ, ਇੱਧਰ ਆ, ਇੱਧਰ ਆਓ ਡੁੱਲੂ। ਬੱਚੇ, ਇੱਧਰ ਆ ਜਾਓ। ਕੰਘੀ ਕਰਨੀ ਹੈ ਨਾ? ਬਾਹਰ ਹੀ ਚਲੀਏ, ਬਾਹਰ ਚਲੀਏ। ਚੱਲ ਕੰਘੀ ਕਰ ਲਈ ਤੇਰੀ। ਬਾਹਰ ਆ, ਇੱਧਰ ਆ ਜਾ, ਪਿੱਛੇ ਆ ਜਾ ਡਾਲਰ। ਚਲ ਆ, ਇੱਧਰ ਆਓ। ਮੰਮੀ ਨਾ ਕੱਢਿਓ, ਹੁਣ ਸਾਫ਼ ਕੀਤਾ ਆ। ਆ ਜਾ। ਉਹਨੂੰ ਲੱਗਦਾ ਖਰੇ ਕੋਠੇ ਤੇ ਲੈ ਕੇ ਚੱਲੀ, ਉਹਨੂੰ ਤਾਂ ਬੋਲਦਾ। ਆ ਜਾ, ਆ ਜਾ ਡੁੱਲੂ। ਉਹ ਵੀ ਡਰ ਗਿਆ। ਛੇਤੀ ਆ ਜਾ ਬੱਚੇ। ਉਹ ਕੰਘੀ ਕਰ ਲਈਏ ਫਟਾਫਟ, ਇੱਧਰ ਆਓ। ਗੁੱਡ ਬॉय ਬਣਾ ਦੇਵਾਂ। ਗੰਦਾ ਬੱਚਾ ਬਣਿਆ ਹੈ ਡੁੱਲੂ। ਚਲੋ ਮੰਜੇ ਤੇ ਚਲੋ। ਇਹ ਸਾਡਾ ਗੁੱਡ ਬॉय ਆ, ਇਹ ਬਹੁਤ ਕਹਿਣਾ ਮੰਨਦੇ ਆ ਬੱਚਾ। ਗੁੱਡ ਬॉय, ਮੇਰਾ ਗੁੱਡ ਬॉय।
ਨਹੀਂ ਮਿਲਿਆ ਨਹੀਂ।
ਡਾਲਰ ਟੋਏ ਆ ਪਈ ਜੈਕੀ ਇੱਕ।
ਗੋਪੀ ਸਿੰਘ।
ਆ ਦਿਓ ਦੀਦੀ ਜੈਕੀ। ਆ ਜੁੱਤੀ ਮਾਰਨੀ ਤੇਰੇ।
ਯਾਰ ਪਿਆ ਗਈ ਵੀ ਨਹੀਂ ਪਾ ਗਈ। ਹੈਲੋ ਗਾਇਸ, ਰਾਤ ਦੇ ਵੱਜੇ ਆ 1:30 ਅਤੇ ਕੰਮ ਵਿੱਚ ਬਣਾਣੀ ਅੱਜ ਢਵਾਈ ਵਾਲੀ।
ਯੈਸ।
ਸਿੱਟੀ ਆ ਮਾਸੀ ਕਿ ਜ਼ਿਆਦਾ?
ਨਾ ਨਾ, ਨਹੀਂ ਨਹੀਂ, ਕੱਢਣਾ ਕਿੱਥੇ ਨੂੰ ਆ?
ਐਮ ਦੁਬਾਰਾ ਦੇਖ ਲਓ ਇੱਕ ਵਾਰ, ਰਾਤ ਹੀ ਆ।
ਸਫਾਈਆਂ ਵੀ ਜ਼ਰੂਰੀ ਆ। ਤੁਸੀਂ ਡੇਲੀ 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 ਵੀਡੀਓ ਦੋ ਦੋ ਵੀ ਲੈ ਕੇ ਆਓ, ਪਰ ਕੀ ਕਰੀਏ, ਮਜਬੂਰੀ ਆ। ਘਰ ਦਾ ਇੰਨਾ ਕੰਮ, ਕਿੰਨਾ ਖਲਾਰਾ ਜਮਾ ਹੋ ਜਾਂਦਾ। ਅੱਜ ਅਸੀਂ ਘੱਟੋ ਘੱਟ 2-3
ਲੱਗੇ ਆ ਸਫਾਈਆਂ ਦਾ ਕਰਨ, ਉਹ ਵੀ ਅਸੀਂ ਕੱਲ੍ਹ ਨੂੰ ਛੁੱਟੀ ਕਰਨੀ ਹਾਫ ਡੇ ਦੀ, ਜ਼ਿਆਦਾ ਨਹੀਂ ਕਰਨੀ ਵੈਸੇ।
ਵੈਸੇ ਵੀਡੀਓ ਤੋਂ ਬਾਅਦ ਅਸੀਂ ਤੇ 5 ਵਜੇ ਸਫਾਈਆਂ ਸ਼ੁਰੂ ਕਰ ਆ। ਇਸ ਕਰਕੇ ਆਪਾਂ ਕਿਹਾ ਅੱਜ ਚਲੋ ਸਫਾਈ ਕਰ ਲੈਂਦੇ, ਰਾਤ ਨੂੰ ਜਿਹੜਾ ਰਿਲੈਕਸ ਹੋ ਕੇ ਕੰਮ ਕਰ ਲੈਣਾ, ਉਹਦੇ ਨਾਲ ਦੀ ਰੀਸ।
ਉਹਦੇ ਭਗਤ ਵੀ ਬੈਠੇ ਆ, ਉਹਦੇ ਅੱਖਾਂ ਮੀਚੀ ਜਾਂਦਾ।
ਮੰਮੀ ਦੁਕਾਨ ਚੱਲ ਉੱਥੇ ਲਾ ਦੇ।
ਹੋਰ ਫੇ
ਪਹਿਲਾਂ ਉੱਧਰ ਵੈਕਿਊਮ ਮਾਰ ਲਓ।
ਇੱਕ ਉਹ ਬੈਠਾ ਆਪਣਾ ਬੂਟ ਲੈ ਕੇ ਬੈਠਾ, ਪਾਉਂਦਾ ਹੈ ਨਹੀਂ।
ਰਾਤ ਦੇ 2:30 ਵੱਜਣ ਲੱਗੇ ਆ। ਕੀ ਕਹਿਣਾ ਚਾਹੂੰਗਾ ਗੋਰੀ?
ਕੁਛ ਵੀ ਨਹੀਂ।
ਕੁਝ ਕਹਿਣ ਨੂੰ ਬਚਿਆ? ਕੁਝ ਨਹੀਂ ਬਚਿਆ। ਬਰਗਰ ਤਾਂ ਬਚ ਗਏ ਹੋਣੇ ਹੁਣ।
ਬਾਅਦ ਚ ਖਾਣੇ ਆ ਹੁਣ।
ਓਹੋ, ਭੁੱਖ ਖਲਾਰੀ ਪਈ ਤੇ ਮੈਂ ਤਾਂ ਹਾਂ ਉੱਠਣਾ ਤਾਂ ਲੇਟ। ਤੂੰ ਦੱਸ, ਆ ਪੁੱਠਾ ਯਾਰ ਬੈਂਡ ਲਾਇਓ।
ਸਿੱਧਾ ਲਾ ਨਹੀਂ ਸਕਦੇ ਅਸੀਂ, ਵਾਲ ਪੁੱਠੇ ਉੜਦੇ ਆ। ਹੋਰ ਕਿੰਨਾ ਟਾਈਮ ਹੋ ਗਿਆ?
ਅੱਛਾ,
2 ਵੱਜ ਗਏ, 2:15।
2:15, 2:30 ਵੱਜਣ ਤੇ ਨੇ। ਡਾਲਰ ਯੂਰੋ ਨੂੰ ਕਰਿਓ ਉਧਰ।
ਕਿੱਥੇ ਨੂੰ ਚੱਲ ਗਏ ਅੱਧੀ ਰਾਤ ਨੂੰ?
ਕਹਿੰਦਾ ਜੇ ਮੇਰੇ ਦੇਣੀ ਤਾਂ ਆਹ ਦੋ ਵੀਡੀਓ ਨਾ ਬਣਾ।
ਆਹ ਦੇਖੋ ਜੀ ਡਾਲਰ ਯੂਰੋ।
ਉਹਦਾ ਵੈਕਿਊਮ ਕਲੀਨਰ ਦਾ ਪੈਕ ਲਈ ਫਿਰਦਾ।
ਕੱਪੜਿਆਂ ਦੀ ਧੁਲਾਈ ਹੋ ਰਹੀ ਹੈ ਇਸ ਟਾਈਮ ਹੱਲੇ। ਤੇ 3:30 ਹੋ ਗਏ ਆ। ਹੁਣ ਇੱਕੋ ਵਾਰੀ ਸੋਵਾਂਗੇ, ਕੰਮ ਖਤਮ ਕਰਕੇ ਸਾਰਾ। ਆ ਲਓ ਜੀ, ਦੁਪਹਿਰ ਦੇ 1 ਵਜੇ ਚੱਲਾ ਤੇ ਸਵੇਰੇ ਆਪਾਂ ਸੁੱਤੇ ਆ 7 ਵਜੇ ਤੇ ਹੁਣ ਆਪਾਂ ਆਪਣੀ ਨੀਂਦ ਪੂਰੀ ਕਰਕੇ ਉੱਠ ਗਏ, ਪਰ ਆਹ ਦੋ ਬੰਦੇ ਹੱਲੇ ਵੀ ਸੋ ਰਹੇ ਆ। ਇਹਨਾਂ ਨੇ ਜ਼ਿਆਦਾ ਕੰਮ ਕੀਤੇ ਹੋ ਤੇ ਆਪਾਂ ਲੱਗ ਪਏ ਫਿਰ। ਆਹ ਸ਼ੈਫ ਇੱਧਰ ਖੜ ਗਿਆ। ਆਪਾਂ ਬ੍ਰੈਡ ਲੈ ਕੇ ਆਏ ਪਹਿਲਾਂ ਕਿ ਚਲੋ ਬ੍ਰੈਡ ਖਾ ਲੈਂਦੇ ਆ। ਹੁਣ ਸਾਡੇ ਲਈ ਤਾਂ ਹੁਣੇ ਮਾਰਨਿੰਗ ਹੋਈ ਆ। ਆਪਾਂ ਸਾਰੀ ਰਾਤ ਆ ਕੰਮ ਕੀਤਾ ਅੱਜ।
ਅੱਜ ਸਾਰੀ ਰਾਤ ਕੰਮ ਕੀਤਾ, ਸਾਰੀ ਸਵੇਰ।
ਤੇ ਹੁਣ ਸਾਡੀ ਆਹੋ, ਰਾਤ ਵੀ ਵਿੱਚ ਹੀ, ਸਵੇਰ ਵੀ ਵਿੱਚ ਹੀ।
ਕੱਲ ਦੇ 5 ਵਜੇ ਤੋਂ ਲੈ ਕੇ ਸਵੇਰ ਦੇ 7 ਵਜੇ ਤੱਕ।
ਹੋਰ ਨਾਈਟ ਸ਼ਿਫਟ ਲਾਈ।
12 ਘੰਟੇ ਦੀ ਸ਼ਿਫਟ ਲਾਈ, ਹੁਣ ਵਿਹਲੇ ਹੋਏ ਆ।
ਤੇ ਆ ਉਧਰ ਬ੍ਰੈਡ ਖਾਧੀ ਜਾ ਰਹੀ ਆ, ਸਾਡੇ ਵੱਲੋਂ ਬਣਾਈ ਜਾ ਰਹੀ।
ਤੁਹਾਡੀ ਨੇ ਹੁਣ ਪਹਿਲਾਂ ਮੈਂ ਰੱਖ ਕੇ ਆਵਾਂ ਨਹੀਂ।
ਤੇ ਬੈਟਰੀ ਸਭ ਦੀ ਲੋ ਜੀ ਆ। ਬਾਕੀ ਸਫਾਈਆਂ ਦਾ ਆਪਣਾ ਕੰਮ ਸਾਰਾ ਖਤਮ ਹੋ ਗਿਆ। ये महाराज जी को नींद आई हुई है अभी। Good morning, good afternoon, कैसे हो रे? अभी सोना है? ਸਿਰ ਸੁਰ ਨਹਾ ਕੇ ਸੁੱਤਾ ਮੁੰਡਾ। ਸੌਂ ਜਾਓ, ਸੌਂ ਜਾਓ, ਨੀਂਦ ਪੂਰੀ ਕਰੋ। ਲਾਈਟ ਬੰਦ ਕਰ ਦਿੰਨੀ ਆ। ਚਲੋ ਵੀ ਆਪਾਂ ਵੀ ਨਾਸ਼ਤਾ ਨੂਸ਼ਤਾ ਕਰ ਲਈਏ।